ਦੋਸਤੋ, Sohan Biru Travel Vlog ਤੇ ਅੱਜ ਫੇਰ ਇੱਕ ਵਾਰ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਰਸਮ ਦਿਖਾਉਂਦੇ ਆ ਜਿਹੜੀ ਮਾਲਵੇ ਦੇ ਵਿੱਚ ਮਨਾਈ ਜਾਂਦੀ ਹੈ। ਜਦੋਂ ਨਵੀਂ ਵਿਆਹੀ ਬਹੂ ਆਉਂਦੀ ਹੈ ਕਿਸੇ ਹੋਰ ਗੋਤ ਦੇ ਵਿੱਚ, ਤਾਂ ਉਸ ਗੋਤ ਦੀਆਂ ਸਾਰੀਆਂ ਜਿਹੜੀਆਂ ਨੂੰਹਾਂ ਨੇ ਜਾਂ ਬਹੂਆਂ ਨੇ, ਉਹਨਾਂ ਨਾਲ ਮਿਲ ਕੇ ਮਿੱਠਾ ਖਾਣ ਦੀ ਰਸਮ ਹੁੰਦੀ ਹੈ। ਉਸ ਨਾਲ ਗੋਤ ਦਾ ਰਲੇਵਾਂ ਹੁੰਦਾ ਹੈ। ਤੇ ਇਹ ਤੁਹਾਨੂੰ ਰਸਮ ਦਿਖਾਉਂਦੇ ਆ। ਦੇਖੋ, ਸਾਹਮਣੇ ਬਹੂਆਂ ਬੈਠੀਆਂ ਨੇ, ਨਾਲ ਚਾਹ ਦੇ ਕੱਪ ਕੌਫੀ ਦੇ ਲੈ ਲਏ ਇਹਨਾਂ ਨੇ, ਤੇ ਨਾਲ ਉਹ ਸਾਹਮਣੇ ਇਕੱਠਾ ਖਾਣ ਵਾਸਤੇ ਲੱਡੂਆਂ ਦਾ ਤੇ ਬਰਫੀ ਦਾ ਜਿਹੜਾ ਮਟੀਰੀਅਲ, ਉਹ ਵੀ ਦੇਖ ਰਹੇ ਹੋ ਤੁਸੀਂ। ਇਹ ਸਾਰੀਆਂ ਬਲੱਗਣ ਗੋਤ ਦੀਆਂ ਬਹੂਆਂ ਨੇ, ਇੱਕ ਦੂਜੇ ਨਾਲ ਚੀਅਰਸ ਕਰਦੀਆਂ ਨੇ। ਦੇਖੋ ਤੁਸੀਂ, ਇਕੱਠੀਆਂ ਹੋ ਕੇ ਖਾਣਗੀਆਂ ਅੱਜ। ਤੇ ਗੋਤ ਕਨਾਲੇ ਦੀ ਰਸਮ ਉਹ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਆਹ ਸਾਹਮਣੇ ਜਿਹੜੀ ਨਵੀਂ ਵਿਆਹੀ ਬਹੂ ਆਈ ਆ, ਉਹ ਦੇਖ ਰਹੇ ਹੋ ਤੁਸੀਂ। ਦੇਖੋ, ਚੀਅਰਸ, ਕਿਆ ਬਾਤ ਹੈ।
ਖਾਓ, ਖਾਓ।
ਲਓ ਜੀ, ਇੱਕ ਵਾਰ ਫੇਰ ਚੀਅਰਸ ਕਰੋ, ਕਰੋ ਕੇਰਾਂ। ਇੱਕ ਮਿੰਟ। ਯੈਸ, ਦੇਖੋ ਜੀ, ਕਰੋ ਖਾਣਾ ਸ਼ੁਰੂ। ਗੋਤ ਕਨਾਲਾ, ਬਲੱਗਣ ਗੋਤ ਦੇ ਵਿੱਚ ਬਹੂ ਨੂੰ ਨਵੀਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ। ਇਹਨੂੰ ਕਹਿੰਦੇ ਨੇ ਪੰਜਾਬੀ ਮਾਲਵੇ ਦੀ ਇੱਕ ਰਸਮ, ਗੋਤ ਕਨਾਲਾ। ਇਹ ਸਾਰੀਆਂ ਜਿਹੜੀਆਂ ਬਹੂਆਂ ਨੇ ਇਕੱਠੀਆਂ ਹੋ ਕੇ ਬੈਠ ਗਈਆਂ ਤੇ ਇੰਜੋਏ ਕਰ ਰਹੀਆਂ ਨੇ ਇੱਕ ਦੂਸਰੇ ਨਾਲ ਗੱਪਾਂ ਸ਼ੱਪਾਂ ਵੀ, just like a kitty party, kitty party ਵਾਂਗ ਆਨੰਦ ਮਾਣ ਰਹੀਆਂ ਨੇ। ਤੇ ਨਾਲ ਇਹ ਮਾਲਵੇ ਦੀ ਰਸਮ ਵੀ ਹੈ, ਗੋਤ ਕਨਾਲਾ। ਚਲੋ ਜੀ, ਖਾਓ ਮਿੱਠਾ ਮੁੱਠਾ। ਹੋਰ ਕਰੋ ਮੂੰਹ ਮਿੱਠਾ। ਗੋਤ ਕਨਾਲੇ ਦੀ ਰਸਮ ਹੋ ਜਾਂਦੀ ਹੈ, ਫਿਰ ਸਾਰੀਆਂ ਬਹੂਆਂ ਨੂੰ ਚਾਰ ਚਾਰ ਲੱਡੂ, ਚਾਰ ਚਾਰ ਲੱਡੂ ਸ਼ਗਨ ਦੇ ਕੇ ਫੇਰ ਵਿਦਾ ਕੀਤਾ ਜਾਂਦਾ ਹੈ। ਤੇ ਬਾਕੀ ਜਿਹੜੀਆਂ ਪਹਿਲਾਂ ਦੀਆਂ ਬਹੂਆਂ ਹੁੰਦੀਆਂ ਨੇ, ਉਹ ਨਵੀਂ ਬਹੂ ਨੂੰ ਸ਼ਗਨ ਵੀ ਦਿੰਦੀਆਂ ਨੇ ਕੁਛ ਪੈਸੇ, ਉਹ ਵੀ ਦੇਖੋਗੇ ਤੁਸੀਂ। ਦਓ ਜੀ ਸ਼ਗਨ, ਕਰਾਓ ਜਮ੍ਹਾਂ ਰੁਪਈਏ।
ਮੈਨੂੰ ਪਤਾ ਨਹੀਂ ਸੀ ਸ਼ਗਨ ਦਿੰਦੇ ਨੇ।
ਓ ਮਾਸੀ, ਇਹਨੂੰ ਦੇ ਲੱਡੂ ਭੈਣੇ। ਹਾਂ, ਹਾਂ।
ਇਹ ਹੈ ਜੀ ਗੋਤ ਕਨਾਲੇ ਦੀ ਰਸਮ, ਤੁਸੀਂ ਦੇਖੀ ਹੈ। ਜੇ ਤੁਹਾਨੂੰ ਇਹੋ ਜਿਹੇ ਪਰਿਵਾਰਕ ਬਲੌਗ ਚੰਗੇ ਲੱਗਦੇ ਨੇ ਤਾਂ ਇਹ ਵੀਡੀਓ ਨੂੰ ਸ਼ੇਅਰ ਵੀ ਕਰੋ ਤੇ ਲਾਈਕ ਵੀ ਕਰੋ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਇਹ ਸਾਰਾ ਜੋ ਆਪਾਂ YouTube ਦੇ ਉੱਪਰ ਦੇਖ ਰਹੇ ਹਾਂ ਵੀਡੀਓਜ਼, ਇਹ ਸਾਰੀਆਂ Facebook ਦੇ ਉੱਪਰ ਵੀ ਸਾਡੇ ਪੇਜ ਦੇ ਉੱਪਰ ਹੁੰਦੀਆਂ ਨੇ। ਤੁਸੀਂ Facebook ਤੇ ਵੀ ਇੰਜੋਏ ਕਰ ਸਕਦੇ ਹੋ ਤੇ ਨਾਲ ਇੰਸਟਾਗ੍ਰਾਮ, ਉਹਦੇ ਉੱਪਰ ਵੀ ਸ਼ਾਰਟ ਇਹਨਾਂ ਚੀਜ਼ਾਂ ਦੇ ਤੁਸੀਂ ਲਾਈਵ ਦੇਖ ਸਕਦੇ ਹੋ। ਚਲੋ ਜੀ, ਹੁਣ ਆਪਾਂ ਬੰਦ ਕਰਦੇ ਹਾਂ ਬਲੌਗ।